ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਕਮੈਂਟ ਬੋਲਦੇ ਹਾਂ, ਨਾਮ ਬੋਲ ਦਿੰਨੇ ਹਾਂ। ਹਾਂਜੀ, ਤੇ ਪਬਜੀ ਆਈਡੀ ਵਾਲਿਆਂ ਦਾ ਮੈਸੇਜ ਆਇਆ ਆਪਾਂ ਨੂੰ। ਇੱਕ ਤਾਂ ਉਹਨਾਂ ਨੇ ਪੁੱਛਿਆ ਕਿ ਦੀਦੀ ਕਿਹੜਾ ਪਿੰਡ ਜਾਂ ਸ਼ਹਿਰ ਆ ਤੁਹਾਡਾ? ਸਾਡਾ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਆ ਸਾਡਾ, ਅਸੀਂ ਸ਼੍ਰੀ ਮੁਕਤਸਰ ਸਾਹਿਬ ਰਹਿੰਦੇ ਆ। ਤੇ ਬਾਕੀ ਤੁਸੀਂ ਕਿਹਾ ਹੈ ਕਿ ਲਾਈਕ ਸਬਸਕ੍ਰਾਈਬ ਕਰਿਓ, ਤੇ ਉਹ ਤੁਹਾਡਾ ਕੋਈ ਚੈਨਲ ਆ ਜਾਂ ਕਿਵੇਂ ਆ, ਤੁਸੀਂ ਸਾਨੂੰ ਕੋਈ ਲਿੰਕ ਵਗੈਰਾ ਭੇਜਿਓ ਤੇ ਫੇਰ ਹੀ ਕਰਾਂਗੇ। ਬਾਕੀ ਤੁਸੀਂ ਕਿਹਾ ਹੈ ਕਿ ਮਹਿੰਦੀ ਦਾ ਹਨਾ ਵੀ ਕਲਰ ਮਤਲਬ ਵੀ ਆ ਨਹੀਂ ਰਿਹਾ, ਲੋਹੇ ਦੇ ਭਾਂਡੇ ਦੇ ਵਿੱਚ ਵੀ ਨਹੀਂ ਹੋ ਰਿਹਾ, ਕਾਲਾ ਨਹੀਂ ਹੋ ਰਿਹਾ। ਉਹ ਕੁਛ ਤਾਂ ਐ ਹੋ ਜਾਂਦਾ ਵੀ ਆਪੋ ਆਪਣੀ ਹਨਾ ਜਿਵੇਂ ਸਕਿਨ ਦਾ ਹਿਸਾਬ ਹੁੰਦਾ, ਉਵੇਂ ਵਾਲਾਂ ਦਾ ਹਿਸਾਬ ਹੁੰਦਾ। ਕਈ ਮੈਂ ਸੁਣਿਆ ਐ ਕਹਿ ਦਿੰਦੇ ਵੀ ਇਦਾਂ ਭਿਉਂ ਕੇ ਰੱਖੋ, ਕਿਉਂਕਿ ਮੈਂ ਤਾਂ ਕਦੇ ਯੂਸ ਨਹੀਂ ਕੀਤਾ, ਮੈਨੂੰ ਨਹੀਂ ਪਤਾ, ਠੀਕ ਹੈ। ਬਾਕੀ ਦੇਖੋ ਜੀ, ਇਹ ਹੁੰਦਾ ਹਨਾ ਜਿਹੜੇ ਆਪਣੇ ਨੈਚੁਰਲ ਵਾਲ ਹੁੰਦੇ ਆ ਉਹੀ ਹੁੰਦੇ ਆ। ਬਾਅਦ ਵਿੱਚ ਤਾਂ ਇਹ ਹੁੰਦਾ ਹੈ ਕਿ ਮਤਲਬ ਜਦੋਂ ਇੱਕ ਵਾਰੀ ਚਿੱਟੇ ਹੋ ਜਾਣ, ਹੁਣ ਤਾਂ ਬਹੁਤ ਔਖਾ ਹੈ ਵੀ ਨੈਚੁਰਲ ਤਰੀਕੇ ਦੇ ਨਾਲ ਆਪਾਂ ਡਾਈ ਕਰ ਸਕੀਏ। ਤੇ ਬਾਕੀ ਇਹ ਕਹਿ ਦਿੰਦੇ ਆ ਕਿ ਜਿਵੇਂ ਆਪਾਂ ਪਹਿਲਾਂ ਲਗਾ ਲਈ ਮਹਿੰਦੀ ਲਗਾ ਲਈ, ਫਿਰ ਇੱਕ ਇੰਡੀਗੋ ਪਾਊਡਰ ਆਉਂਦਾ ਏ, ਉਹ ਵੀ ਆਂਦੇ ਵੀ ਸੌ ਪਰਸੈਂਟ ਨੈਚੁਰਲ ਹੀ ਹੁੰਦਾ ਏ, ਕੋਈ ਉਹਦੇ ਵਿੱਚ ਕੈਮੀਕਲ ਵਗੈਰਾ ਨਹੀਂ ਹੁੰਦਾ। ਕਹਿੰਦੇ ਫਿਰ ਉਹਨੂੰ ਭਿਉਂ ਕੇ ਲਗਾ ਲਿਆ ਤਾਂ ਹੋ ਜਾਂਦਾ ਏ ਕਿ ਉਹਦੇ ਨਾਲ ਨਾ ਕਾਲੇ ਹੋ ਜਾਂਦੇ ਆ ਵਾਲ। ਤੁਸੀਂ ਉਹ ਟਰਾਈ ਕਰਕੇ ਦੇਖ ਸਕਦੇ ਹੋ। ਇੰਡੀਗੋ ਪਾਊਡਰ ਆਉਂਦਾ, ਮਹਿੰਦੀ ਤੋਂ ਬਾਅਦ ਕਹਿੰਦੇ ਲਾਉਣਾ ਹੁੰਦਾ ਏ। ਤੇ ਕਾਫੀ YouTube ਤੇ ਵੀਡੀਓ ਹੈਗੀਆਂ, ਤੁਸੀਂ ਸਰਚ ਕਰਕੇ ਜਾ ਸਕਦੇ ਹੋ। ਕਮੈਂਟ ਕਰਨ ਵਾਸਤੇ ਧੰਨਵਾਦ ਜੀ। ਜਸ਼ਨ ਢਿੱਲੋਂ ਤੁਸੀਂ, ਹਾਂਜੀ, ਤੇ ਜਸ਼ਨ ਢਿੱਲੋਂ ਕਮੈਂਟ ਕੀਤਾ ਉਹਨਾਂ ਨੇ, ਤੁਸੀਂ ਤਾਂ ਪਹਿਲਾਂ ਹੀ ਸੋਹਣੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਕਮੈਂਟ ਕੀਤਾ। ਚਲੋ ਤੁਸੀਂ ਧੰਨਵਾਦ ਤੁਹਾਡਾ। ਤੇ ਤੁਸੀਂ ਆਂਦੇ ਹੁੰਦੇ ਆ ਜਿਹੜਾ ਖੁਦ ਆਪ ਸੋਹਣਾ ਹੋਊਗਾ ਹਨਾ, ਉਹੀ ਦੂਸਰੇ ਨੂੰ ਕਹਿ ਸਕਦਾ ਸੋਹਣਾ, ਤੇ ਨਹੀਂ ਤਾਂ ਅੱਜ ਕੱਲ ਲੋਕ ਤਾਂ ਹਨਾ ਜੈਲਸੀ ਬਹੁਤ ਕਰਦੇ। ਤੁਸੀਂ ਵੀ ਬਹੁਤ ਸੋਹਣੇ ਹੋ ਜੀ, ਜਿਨ੍ਹਾਂ ਨੇ ਇੰਨਾ ਵਧੀਆ ਕਮੈਂਟ ਕੀਤਾ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ।
ਜਸ਼ਨ ਆਸਨ, ਪਤਾ ਨਹੀਂ ਕੁਛ ਇਦਾਂ ਹੀ ਕਰਕੇ ਉਹਨਾਂ ਦੀ ਆਈਡੀ ਤੋਂ ਆਇਆ, ਸਮਝ ਹੀ ਨਹੀਂ ਲੱਗ ਰਹੀ ਮੈਨੂੰ। ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਤੇ ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਮੈਂ ਇੱਕ ਦਿਨ ਵੀਡੀਓ 'ਚ ਬੋਲਿਆ ਸੀ ਕਿ ਕਾਫੀ ਦਿਨ ਤੋਂ ਭੈਣ ਦਾ ਕਮੈਂਟ ਨਹੀਂ ਸੀ ਆਇਆ, ਤੇ ਭੈਣ ਨੇ ਦੱਸਿਆ ਕਿ ਉਹਨਾਂ ਦੇ ਜੇਠ ਤੇ ਜਮਾਈ ਦੀ ਨਾ ਡੈਥ ਹੋ ਗਈ, ਤੇ ਬਹੁਤ ਹੀ ਮਾੜਾ ਹੋਇਆ ਭੈਣ ਜੀ, ਬਹੁਤ ਜ਼ਿਆਦਾ ਮਾੜਾ ਹੋਇਆ, ਬਹੁਤ ਦੁੱਖ ਹੋਇਆ ਸੁਣ ਕੇ ਜੀ, ਤੇ ਬਹੁਤ ਜ਼ਿਆਦਾ ਮਾੜਾ ਹੋਇਆ। ਜਸਵਿੰਦਰ ਕੌਰ ਮਾਲਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ ਬਹੁਤ ਬਹੁਤ ਧੰਨਵਾਦ ਜੀ। ਰਮਨਦੀਪ ਕੌਰ ਬਹੁਤ ਬਹੁਤ ਧੰਨਵਾਦ ਜੀ। ਮਮਾਸ ਕਿਚਨ ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਨੇ ਨਾ ਜਿਹੜੇ ਮਮਾਸ ਕਿਚਨ ਵਾਲੇ ਆ, ਇਹਨਾਂ ਦਾ ਚੈਨਲ ਬਣਾਇਆ ਭੈਣ ਨੇ, ਕੁਕਿੰਗ ਦੀ ਵੀਡੀਓ ਪਾਉਂਦੇ ਆ ਉਹ, ਤੇ ਵਧੀਆ ਕੁਕਿੰਗ ਕਰਦੇ ਆ। ਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਕਿ ਤੁਸੀਂ ਉਸ ਭੈਣ ਨੂੰ ਵੀ ਸਪੋਰਟ ਕਰੋ ਵੱਧ ਤੋਂ ਵੱਧ। ਤੇ ਮੈਨੂੰ ਐਂ ਲੱਗਦਾ ਹੁੰਦਾ ਹਨਾ, ਜਿਹੜੀ ਵੀ ਭੈਣ ਕੋਈ ਅੱਗੇ ਆਉਣਾ ਚਾਹੁੰਦੀ ਆ ਤੇ ਭੈਣਾਂ ਦਾ ਹੱਕ ਬਣਦਾ ਕਿ ਉਹਨੂੰ ਵੱਧ ਤੋਂ ਵੱਧ ਸਪੋਰਟ ਕਰਨ, ਕਿਉਂਕਿ ਐਂ ਹੁੰਦਾ ਕਿ ਦੇਖੋ ਜੀ ਭੈਣ ਬਹੁਤ ਘੱਟ ਭੈਣਾਂ ਏ ਜਿਹੜੀਆਂ ਅੱਗੇ ਆਉਣਾ ਚਾਹੁੰਦੀਆਂ, ਪਰ ਜਿਹੜੀਆਂ ਆਉਣਾ ਚਾਹੁੰਦੀਆਂ ਉਹਨਾਂ ਨੂੰ ਆਪਣਾ ਫਰਜ਼ ਬਣਦਾ ਕਿ ਆਪਾਂ ਸਪੋਰਟ ਕਰੀਏ। ਤੇ ਮੈਂ ਤਾਂ ਇਹੀ ਚਾਹੂੰਗੀ ਕਿ ਸਾਰੀਆਂ ਭੈਣਾਂ ਕੁਛ ਨਾ ਕੁਛ ਕੰਮ ਆਪਣਾ ਜ਼ਰੂਰ ਸ਼ੁਰੂ ਕਰਨ, ਕਿਉਂਕਿ ਐਂ ਹੁੰਦਾ ਵੀ ਜਿਹੜਾ ਆਪਾਂ ਖੁਦ ਪੈਸਾ ਕਮਾਉਣੇ ਆ, ਚਾਹੇ ਆਪਣੇ ਘਰੇ ਕਿੰਨੇ ਵੀ ਆਪਾਂ ਸੌਖੇ ਆ, ਆਪਣੇ ਘਰੇ ਪੈਸਾ ਹੈਗਾ ਏ, ਫਿਰ ਵੀ ਐਂ ਆਪਣੇ ਆਪ ਨੂੰ ਜਿਹੜਾ ਆਪਾਂ ਖੁਦ ਕਮਾਈ ਕਰਕੇ ਆਪਣੇ ਮਨ ਨੂੰ ਸਕੂਨ ਮਿਲਦਾ ਨਾ, ਉਹ ਕਿਸੇ ਆਪਾਂ ਜਿਵੇਂ ਘਰੋਂ ਪੈਸਾ ਲੈ ਕੇ ਉਹ ਗੱਲ ਬਣਦੀ ਹੀ ਨਹੀਂ। ਕਿੱਥੇ ਆਪਾਂ ਕਹਿੰਦੇ ਵੀ ਅਸੀਂ ਖੁਦ ਕਮਾਇਆ ਏ, ਅਸੀਂ ਖੁਦ ਆਪਣੀ ਕੋਈ ਆਪਦੇ ਪਸੰਦ ਦੀ ਚੀਜ਼ ਲਵਾਂਗੇ। ਕਈ ਭੈਣਾਂ ਇਦਾਂ ਦੀਆਂ ਹੈਗੀਆਂ ਮੈਂ ਦੇਖੀਆਂ ਹੈਗੀਆਂ, ਕਿਉਂਕਿ ਕਬੀਲਦਾਰੀ ਬਹੁਤ ਜ਼ਿਆਦਾ ਹਨਾ ਭੈੜੀ ਚੀਜ਼ ਆ ਜਿਵੇਂ ਆਪਾਂ ਕਹਿ ਦਿੰਨੇ ਆ, ਤੇ ਕਬੀਲਦਾਰੀਆਂ ਦੇ ਵਿੱਚ ਕਈ ਭੈਣਾਂ ਨੇ ਆਪਣੇ ਸ਼ੌਂਕ ਮਾਰ ਰੱਖੇ ਆ, ਕਿਉਂਕਿ ਐਂ ਆ ਵੀ ਕਬੀਲਦਾਰੀਆਂ ਦੇ ਵਿੱਚ ਓਨੇ ਚੀਜ਼ ਉਹ ਮਿਲਦੀ ਨਹੀਂ ਗੀ ਜਿਹੜੀ ਆਪਾਂ ਨੂੰ ਚਾਹੀਦੀ ਹੁੰਦੀ ਆ। ਕਈ ਵਾਰ ਐਂ ਹੁੰਦਾ ਕਿ ਚਲੋ ਨਹੀਂ, ਇੱਥੋਂ ਵੀ ਸਰ ਜੇ, ਇੱਥੋਂ ਵੀ ਸਰ ਜੇ, ਬੱਚਿਆਂ ਦੇ ਕੱਪੜੇ ਲੈ ਤੇ ਆ, ਭੈਣ ਨੇ ਕਹਿ ਦੇਣਾ ਚਲ ਕੋਈ ਨਾ ਮੈਂ ਆਪਦਾ ਤਾਂ ਸਾਰ ਲੈਨੀ ਆ, ਚਲੋ ਬੱਚਿਆਂ ਦੇ ਲੈ ਲਈਏ, ਕੋਈ ਹੋਰ ਘਰੇ ਕੰਮ ਕਰ ਲਈਏ। ਅਕਸਰ ਭੈਣਾਂ ਇਹ ਗੱਲ ਕਰਦੀਆਂ ਤੇ ਜੇ ਥੋੜਾ ਬਹੁਤਾ ਖੁਦ ਕਮਾਉਂਦੀਆਂ ਹੋਣਗੀਆਂ ਤੇ ਉਹ ਆਪਣੇ ਸ਼ੌਂਕ ਜ਼ਰੂਰ ਪੂਰੇ ਕਰ ਸਕਦੀਆਂ ਏ। ਤੇ ਮੈਨੂੰ ਐ ਹੈਗਾ ਕਿ ਸਾਰੀਆਂ ਭੈਣਾਂ ਨੂੰ ਕੋਈ ਵੀ ਕੰਮ ਆਉਂਦਾ ਏ, ਸਿਲਾਈ ਆ, ਕਢਾਈ ਆ, ਤੇ ਜ਼ਰੂਰ ਤੁਸੀਂ ਆਪਣਾ ਕੰਮ ਸਟਾਰਟ ਕਰੋ। ਕੋਈ YouTube ਤੇ ਆਉਣਾ ਚਾਹੁੰਦੀ ਹੈ ਜਿਹੜੀ ਭੈਣ, ਉਹਨੂੰ ਵੀ ਸਪੋਰਟ ਕਰੋ ਵੱਧ ਤੋਂ ਵੱਧ। ਤੇ ਮੈਨੂੰ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਜ਼ਰੂਰ ਤੁਹਾਨੂੰ ਸਪੋਰਟ ਕਰਾਂਗੇ। ਜਿਹੜੀ ਵੀ ਕੋਈ ਭੈਣ ਅੱਗੇ ਆਉਣਾ ਚਾਹੁੰਦੀ, ਆਪਾਂ ਤਾਂ ਇੰਨਾ ਕੁ ਕਰ ਸਕਦੇ ਹਾਂ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਭੈਣ ਅੱਗੇ ਆਉਣਾ ਚਾਹੁੰਦੀ ਹੈ, ਠੀਕ ਹੈ।
ਬਾਕੀ ਮੈਨੂੰ ਵੀ ਕੋਈ ਭੈਣ ਜੇ ਕਮੈਂਟ ਕਰਿਓ, ਜਿਨ੍ਹਾਂ ਨੂੰ ਫੁਲਕਾਰੀ ਦੀ ਕਢਾਈ ਆਉਂਦੀ ਹੋਵੇ ਤਾਂ ਜ਼ਰੂਰ ਮੈਨੂੰ ਮੈਸੇਜ ਕਰਨ। ਕੋਈ ਨੀਡਲ ਵਰਕ ਜਿਹੜਾ ਅੱਜ ਕੱਲ੍ਹ ਚੱਲ ਰਹੇ ਆ, ਉਹ ਕਿਸੇ ਭੈਣ ਨੂੰ ਆਉਂਦੇ ਆ ਮੇਰੀ ਵੀਡੀਓ ਦੇਖ ਕੇ, ਤੇ ਆਪਾਂ ਮਤਲਬ ਉਹਦਾ ਵੀ ਕੰਮ ਸ਼ੁਰੂ ਕਰਵਾ ਦਾਂਗੇ। ਜਿਹੜੀ ਘਰੇ ਭੈਣ ਕੋਈ ਇੱਦਾਂ ਹੁੰਦਾ ਆਪਾਂ ਨੂੰ ਕਿ ਹਾਊਸ ਵਾਈਫ ਆ, ਕੋਈ ਹੋਰ ਕੰਮ ਨਹੀਂ ਹੈਗਾ ਤੇ ਉਹ ਕੋਈ ਕੰਮ ਕਰਨਾ ਚਾਹੁੰਦੀ ਆ, ਤਾਂ ਆਪਾਂ ਨੂੰ ਜ਼ਰੂਰ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ। ਜੇ ਜਿਹੜੀ ਭੈਣ ਵਧੀਆ ਪਰਫੈਕਟਲੀ ਕਢਾਈ ਕੱਢ ਲੈਂਦੀ ਆ ਤੇ ਮੈਨੂੰ ਤੁਸੀਂ ਕਮੈਂਟ ਕਰਿਓ ਤੇ ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਅੱਗੇ ਕਰਾਂਗੇ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ ਬਹੁਤ ਬਹੁਤ ਧੰਨਵਾਦ ਜੀ। ਕਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਕੋਮਲ ਧਾਲੀਵਾਲ, ਬਹੁਤ ਬਹੁਤ ਧੰਨਵਾਦ ਜੀ। ਗੁਰਨੂਰ, ਬਹੁਤ ਬਹੁਤ ਧੰਨਵਾਦ ਜੀ। ਚਲੋ ਠੀਕ ਹੈ ਜੀ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਤੇ ਆ। ਤੇ ਅੱਜ ਪਤਾ ਕੀ, ਤੇ ਉਹ ਨਾ ਪਤਾ ਨਹੀਂ ਕੈਮਰੇ ਦੇ ਵਿੱਚ ਕੋਈ ਗੜਬੜੀ ਹੋ ਗਈ ਤੇ ਆਵਾਜ਼ ਨਹੀਂ ਆਈ, ਤੇ ਮੈਂ ਪਹਿਲਾਂ ਵੀਡੀਓ ਬਣਾ ਕੇ ਫਿਰ ਦੁਬਾਰਾ ਹੁਣ ਬਣਾਉਣ ਲੱਗੀ ਆ। ਦੇਖੋ ਜੀ, ਕਹਿੰਦੇ ਹੁੰਦੇ ਨਾ ਕਿ ਕੰਮ ਕੋਈ ਵੀ ਨਾ ਸੌਖਾ ਨਹੀਂ ਹੈਗਾ, ਆਉਂਦੇ ਹੁੰਦੇ ਆ ਵੀ ਆਪਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਤਾਂ ਆਉਂਦੀਆਂ ਹੀ ਆ, ਫਿਰ ਉਹਨਾਂ ਨੂੰ ਕੱਟ ਕੱਟ ਕੇ ਫਿਰ ਅੱਗੇ ਆਉਣਾ ਪੈਂਦਾ ਹੈ, ਹਨਾ। ਤੇ ਮੈਂ ਸਾਰੀ ਵੀਡੀਓ ਬਣਾ ਲਈ ਸੀਗੀ ਤੇ ਆ ਮੈਂ ਦੁਬਾਰਾ ਤੋਂ ਫੇਰ ਬਣਾਉਣ ਲੱਗੀ ਆ ਹੁਣ, ਉਹਦੇ 'ਤੇ ਆਵਾਜ਼ ਨਹੀਂ ਆਈ, ਐਂਡ ਤੇ ਜਾ ਕੇ ਆਵਾਜ਼ ਆਈ ਆ, ਉਹ ਆਪਾਂ ਲਾ ਦਾਂਗੇ ਤੁਹਾਨੂੰ ਐਂਡ ਤੇ ਜਿਹੜਾ ਆਪਾਂ ਪਹਿਲਾਂ ਪਹਿਲਾਂ ਵਾਲੀ ਵੀਡੀਓ ਚ ਲਾਵਾਂਗੇ। ਤੇ ਪਲੀਜ਼ ਆਏਂ ਨਾ ਕਿਹੋ ਕਿ ਅੱਜ ਵੀਡੀਓ ਸਹੀ ਨਹੀਂ ਲੱਗ ਰਹੀ ਤੇ ਮੈਨੂੰ ਆਏਂ ਹੋ ਗਿਆ ਕਿ ਮੇਰੀ ਸਾਰੀ ਵੀਡੀਓ ਖਰਾਬ ਹੋ ਗਈ, ਤਾਂ ਹੁਣ ਮੈਂ ਦੁਬਾਰਾ ਦੱਸ ਰਹੀ ਹਾਂ ਤੁਹਾਨੂੰ। ਤੇ ਆਹ ਦੇਖੋ ਜੀ, ਮੈਂ ਨਾ ਤਿਆਰ ਕੀਤਾ ਸੀਗਾ, ਘੋਲ ਬਣਾਇਆ ਸੀ ਆਪਾਂ। ਇਹਦੇ ਵਿੱਚ ਕੀ ਪਾਇਆ ਹੈ ਆਪਾਂ, ਇੱਕ ਚਮਚਾ ਆਪਾਂ ਪਾ ਲਿਆ ਦਹੀਂ ਦਾ ਤੇ ਇੱਕ ਆਪਾਂ ਪਾਊਚ ਪਾ ਲਿਆ ਇਹਦੇ ਵਿੱਚ ਕੌਫੀ ਦਾ, ਇੱਕ ਚਮਚਾ ਹੀ ਆਪਾਂ ਚੌਲਾਂ ਦੇ ਆਟੇ ਦਾ ਪਾਇਆ। ਇਹਦੇ ਵਿੱਚ ਤਿੰਨ ਚੀਜ਼ਾਂ ਦਾ ਇਹਨੂੰ ਮਿਕਸਰ ਬਣਾ ਕੇ ਤੇ ਆਪਾਂ ਆਪਣੇ ਫੇਸ ਦੇ ਉੱਪਰ ਲਗਾਇਆ ਸੀਗਾ। ਤੁਸੀਂ ਦੇਖ ਸਕਦੇ ਹੋ ਮੈਂ ਪਹਿਲਾਂ ਹੀ ਲਗਾ ਚੁੱਕੀ ਆ ਤੇ ਹੁਣ ਨਹੀਂ ਮੈਂ ਲਗਾਉਂਗੀ ਕਿਉਂਕਿ ਮੈਂ ਪਹਿਲਾਂ ਲਗਾਇਆ, ਵੀਡੀਓ ਬਣਾਈ ਸੀਗੀ, ਦੱਸਿਆ ਵੀ ਸੀਗਾ। ਤੇ ਜਿਹੜੀਆਂ ਕੁੜੀਆਂ ਦੇ ਵਿਆਹ ਮਤਲਬ ਅਕਤੂਬਰ ਨਵੰਬਰ ਦੇ ਵਿਆਹ ਰੱਖੇ ਆ, ਤੇ ਉਹ ਕੁੜੀਆਂ ਜ਼ਰੂਰ ਇਹ ਵਾਲੀ ਜਿਹੜੀ ਰੈਮੇਡੀ ਆਪਾਂ ਦੱਸ ਰਹੇ ਆ ਇਹ ਜ਼ਰੂਰ ਲਗਾਉਣ ਹਫ਼ਤੇ ਵਿੱਚ ਦੀ ਤਿੰਨ ਵਾਰ। ਤੁਸੀਂ ਕੁੜੀਓ ਜਿਨ੍ਹਾਂ ਦਾ ਵਿਆਹ ਰੱਖਿਆ ਹੋਇਆ ਕੋਈ ਮਹੀਨਾ, ਡੇਢ ਮਹੀਨਾ, ਦੋ ਮਹੀਨਿਆਂ ਤੱਕ, ਤੇ ਉਹ ਜ਼ਰੂਰ ਲਗਾਉਣ ਇਹਨੂੰ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਮੈਂ ਨਾ ਲਗਾ ਕੇ ਹਟੀ ਆ ਕਿਉਂਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੀ ਵੀਡੀਓ ਪਹਿਲਾਂ ਖਰਾਬ ਹੋ ਗਈ, ਆਵਾਜ਼ ਨਹੀਂ ਆਈ। ਤੇ ਆਹ ਦੇਖ ਸਕਦੇ ਹੋ ਤੁਸੀਂ, ਇੰਨਾ ਜ਼ਿਆਦਾ ਗਲੋ ਆਇਆ ਨਾ, ਬਹੁਤ ਹੀ ਜ਼ਿਆਦਾ ਇੱਕਦਮ ਸੌਫਟ ਤੇ ਗਲੋ, ਇੰਨਾ ਜ਼ਿਆਦਾ ਵਧੀਆ ਸਕਿਨ ਹੋ ਗਈ ਨਾ, ਬਹੁਤ ਹੀ ਜ਼ਿਆਦਾ।
ਸਿਰਫ ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਪਾਈਆਂ, ਦੁਬਾਰਾ ਫੇਰ ਸੁਣ ਲਓ। ਇੱਕ ਚਮਚਾ ਆਪਾਂ ਪਾ ਲਿਆ ਦਹੀਂ ਦਾ, ਇੱਕ ਚਮਚਾ ਆਪਾਂ ਪਾ ਲਿਆ ਚੌਲਾਂ ਦੇ ਆਟੇ ਦਾ, ਤੇ ਇੱਕ ਪਾਊਚ ਸੀਗਾ ਆਪਣੇ ਕੋਲੇ ਕੌਫੀ ਵਾਲਾ, ਜਿਹੜਾ ਛੋਟਾ ਆਪਣੇ ਕੋਲੇ ਪਾਊਚ ਹੁੰਦਾ ਐਡਾ ਕੁ, ਉਹ ਆਪਾਂ ਇੱਕ ਪਾਊਚ ਇਹਦੇ ਵਿੱਚ ਕੌਫੀ ਦਾ ਪਾਤਾ। ਤਿੰਨ ਚੀਜ਼ਾਂ ਮਿਕਸ ਕਰਕੇ ਤੇ ਆਪਾਂ ਆਪਣੇ ਫੇਸ ਤੇ ਪੰਦਰਾਂ ਮਿੰਟ ਲਗਾ ਕੇ ਰੱਖਿਆ। ਫਿਰ ਇਹਨੂੰ ਆਪਾਂ ਧੋ ਕੇ ਤੇ ਆਪਾਂ ਜਦੋਂ ਦੇਖਿਆ, ਇੰਨਾ ਜ਼ਿਆਦਾ ਵਧੀਆ ਗਲੋ ਆਇਆ ਨਾ ਕਿ ਮੈਂ ਖੁਦ ਵੀ ਹੈਰਾਨ ਰਹਿ ਗਈ। ਮੈਨੂੰ ਲੱਗਿਆ ਹਾਏ ਬਹੁਤ ਜ਼ਿਆਦਾ ਸਾਫ਼ ਹੋ ਗਿਆ, ਤੇ ਬੇਟੀ ਵੀ ਕਹਿੰਦੀ ਕਹਿੰਦੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਇਆ। ਤੇ ਜਿਹੜੀਆਂ ਕੁੜੀਆਂ ਦਾ ਵਿਆਹ ਰੱਖਿਆ ਹੋਇਆ, ਉਹ ਹੁਣੇ ਤੋਂ ਲਗਾਉਣਾ ਸ਼ੁਰੂ ਕਰ ਦਿਓ। ਤੁਹਾਡਾ ਜਿਵੇਂ ਕਹਿੰਦੇ ਨੇ ਕਿ ਵਿਆਹ ਵਾਲੇ ਕਹਿੰਦੇ ਬ੍ਰਾਈਡਲ ਫੇਸ਼ੀਅਲ ਕਰਨਾ ਹੈ ਬਈ ਸੱਤ ਹਜ਼ਾਰ ਦਾ ਹੋਊਗਾ, ਪੰਜ ਹਜ਼ਾਰ ਦਾ ਹੋਊਗਾ, ਤੇ ਉਹ ਤੁਹਾਡਾ ਬਚ ਜੂਗਾ। ਜਿਹੜਾ ਤੁਸੀਂ ਪੰਜ ਸੱਤ ਹਜ਼ਾਰ ਰੁਪਈਆ ਫੇਸ਼ੀਅਲ ਤੇ ਲਾਉਂਗੇ ਨਾ, ਉਹਦੀ ਕੋਈ ਚੀਜ਼ ਲੈ ਲਿਓ ਆਪਦੇ ਵਾਸਤੇ, ਤੇ ਇਹ ਘਰੇ ਤੁਸੀਂ ਲਗਾਉਣਾ ਹੁਣੇ ਤੋਂ ਸ਼ੁਰੂ ਕਰੋ ਤਾਂ ਇੰਨਾ ਵਧੀਆ ਰਿਜ਼ਲਟ ਆਊਗਾ ਕਿ ਤੁਸੀਂ ਹੈਰਾਨ ਮੰਨ ਜਾਓਗੇ, ਕਹੋਗੇ ਵੀ ਦਿਨ ਬ ਦਿਨ ਰੰਗ ਨਿਖਰ ਹੀ ਰਿਹਾ, ਇਹ ਬਹੁਤ ਜ਼ਿਆਦਾ ਵਧੀਆ ਮਤਲਬ ਰੰਗ ਹੋ ਜਾਊਗਾ ਤੁਹਾਡਾ। ਤੇ ਦੇਖਿਓ ਤੁਸੀਂ ਟਰਾਈ ਕਰਕੇ। ਤੇ ਸੌਰੀ ਮੇਥੋਂ ਅੱਜ ਦਿਖਾਇਆ ਨਹੀਂ ਗਿਆ, ਕਿਉਂਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੀ ਵੀਡੀਓ ਹੋ ਗਈ ਖਰਾਬ, ਉਹਦੇ ਕਰਕੇ ਨਾ। ਵੈਸੇ ਮੈਂ ਫੇਸ ਤੇ ਲਗਾਇਆ ਵੀ ਸੀਗਾ, ਤੇ ਉਹ ਵੀ ਚਲੋ ਜੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਵਿੱਚ ਐਡ ਕਰ ਦੇਵਾਂ, ਪਰ ਇਦਾਂ ਹੈ ਕਿ ਵੀਡੀਓ ਖਰਾਬ ਹੋ ਗਈ, ਆਵਾਜ਼ ਨਹੀਂ ਆਈ ਉਹਦੇ ਵਿੱਚ, ਇਸ ਕਰਕੇ ਤੇ ਫਿਰ ਮੈਂ ਦੁਬਾਰਾ ਬਣਾਈ। ਮੈਂ ਕਹਿਣਾ ਉਹ ਵੈਸੇ ਚਲੋ ਬੇਟੀ ਕਹਿੰਦੀ ਸੀ ਆਪਾਂ ਮਤਲਬ ਭਰ ਦਿੰਨੇ ਉਹਦੇ ਵਿੱਚ ਵੌਇਸ ਭਰ ਦਿੰਨੇ, ਵੌਇਸ ਰਿਕਾਰਡਿੰਗ ਕਰਕੇ ਵਿੱਚ ਚਲੋ ਲਾ ਦਿੰਨੇ ਆ। ਮੈਂ ਕਿਹਾ ਨਹੀਂ, ਫਿਰ ਨਾ ਮੈਥੋਂ ਨਾਮ ਨਹੀਂ ਬੋਲੇ ਜਾਣੇ। ਜਿਹੜੇ ਭੈਣ ਭਾਈ ਮੈਨੂੰ ਦੇਖਦੇ ਆ ਨਾ, ਵੇਟ ਕਰਦੇ ਆ ਕਿ ਸਾਡੇ ਦੀਦੀ ਸਾਡਾ ਨਾਮ ਬੋਲੂਗੀ, ਤੇ ਮੈਂ ਕਿਹਾ ਫਿਰ ਉਹ ਰਹਿ ਜਾਣਗੇ। ਮੈਂ ਇਸ ਕਰਕੇ ਦੁਬਾਰਾ ਤੋਂ ਨਾਮ ਬੋਲਣ ਵਾਸਤੇ ਮੈਂ ਦੁਬਾਰਾ ਤੋਂ ਵੀਡੀਓ ਬਣਾਈ ਆ। ਮੈਨੂੰ ਲੱਗਿਆ ਨਹੀਂ, ਮੈਂ ਇੱਦਾਂ ਵੀ ਰਿਕਾਰਡਿੰਗ ਵਿੱਚ ਨਹੀਂ ਭਰਦੀ, ਮੈਂ ਵੀਡੀਓ ਹੀ ਦੁਬਾਰਾ ਬਣਾ ਲੈਂਦੀ ਆ ਤੇ ਆਪਾਂ ਦੱਸ ਦਾਂਗੇ ਉਹਨਾਂ ਨੂੰ ਭਾਈ ਆਹ ਪ੍ਰੋਬਲਮ ਹੋ ਗਈ ਸਾਡੇ ਨਾਲ ਅੱਜ, ਤੇ ਚਲੋ ਜੀ ਮਾਫ ਕਰਿਓ। ਤੇ ਵੈਸੇ ਆਪਾਂ ਲਗਾਇਆ ਸੀ ਫੇਸ ਦੇ ਉੱਪਰ ਤੇ ਬਹੁਤ ਜ਼ਿਆਦਾ ਵਧੀਆ ਗਲੋ ਆਇਆ। ਤੇ ਆ ਦੇਖੋ, ਇਦਾਂ ਦਾ ਘੋਲ ਬਣਾਉਣਾ ਹੈ ਤੁਸੀਂ। ਆ ਦੇਖੋ ਜੀ, ਇਸ ਤਰ੍ਹਾਂ ਦਾ, ਤੇ ਬਹੁਤ ਵਧੀਆ ਰਿਜ਼ਲਟ ਆ ਜੀ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ। ਸਾਰੀਆਂ ਭੈਣਾਂ ਨੂੰ ਰਿਕਵੈਸਟ ਆ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ, ਹਨਾ, ਸਟੇਟਸ ਲਾ ਦਿਆ ਕਰੋ ਕਿ ਚਲੋ ਇੰਨੇ ਨਾਲ ਮੈਨੂੰ ਸਪੋਰਟ ਹੋ ਜੂਗੀ, ਤੇ ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ ਸਾਰਿਆਂ ਦਾ। ਤੇ ਮੇਰੇ ਨਾਲ ਜਿਹੜੇ ਜੁੜੇ ਹੋਏ ਆ, ਮੈਨੂੰ ਸਾਰਿਆਂ ਦੇ ਨਾਮ ਵਗੈਰਾ ਸਭ ਮੈਨੂੰ ਯਾਦ ਆ। ਮੈਂ ਹਮੇਸ਼ਾ ਹੀ ਇਸ ਕਰਕੇ ਉਹ ਭੈਣ ਦਾ ਕਮੈਂਟ ਨਹੀਂ ਸੀ ਆਇਆ ਕਾਫੀ ਦੇਰ ਤੋਂ, ਕਿਰਨਦੀਪ ਕੌਰ ਜਿਹੜੇ ਰਾਏਕੋਟ ਵਾਲੇ ਆ, ਤੇ ਮੈਂ ਪੁੱਛਿਆ, ਮੈਂ ਕਿਹਾ ਵੀ ਦੀਦੀ ਦਾ ਕਮੈਂਟ ਨਹੀਂ ਆਇਆ। ਜਦੋਂ ਹੀ ਮੈਂ ਦੇਖਦੀ ਆ, ਕੋਈ ਮਹੀਨਾ ਵੀਹ ਦਿਨ ਮੈਂ ਦੇਖਦੀ ਆ ਕਿ ਇਸ ਦਾ ਕਮੈਂਟ ਨਹੀਂ ਆਇਆ, ਇਸ ਦਾ ਨਹੀਂ ਆਇਆ, ਮੈਂ ਨਾ ਤੁਹਾਨੂੰ ਯਾਦ ਕਰਦੀ ਆ ਹਮੇਸ਼ਾ ਹੀ। ਤੇ ਮੈਨੂੰ ਹੁੰਦਾ ਹੈ ਕਿ ਚਲੋ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਤੇ ਮੈਂ ਸਾਰਿਆਂ ਦਾ ਨਾ ਮੈਨੂੰ ਧਿਆਨ ਹੁੰਦਾ ਏ ਕਿ ਭੈਣ ਦਾ ਕਮੈਂਟ ਨਹੀਂ ਆਇਆ, ਮੈਂ ਪੁੱਛਾਂ ਉਹਨਾਂ ਦਾ ਹਾਲ ਚਾਲ ਕੀ ਆ, ਕੋਈ ਦੁੱਖ ਤਕਲੀਫ ਆ ਜਾਂ ਕਿਵੇਂ ਆ। ਤੇ ਮੈਨੂੰ ਇਹ ਹੁੰਦਾ ਕਿ ਮੈਂ ਪੁੱਛਾਂ। ਤੇ ਪਲੀਜ਼ ਮੈਨੂੰ ਐਂ ਲੱਗਦਾ ਕਿ ਤੁਸੀਂ ਮੇਰੀ ਫੈਮਿਲੀ ਹੋ, ਜਿਹੜੀ YouTube family ਆ ਮੇਰੀ, ਕਿ ਮੇਰੀ ਆਪਣੀ ਫੈਮਿਲੀ ਦੀ ਤਰ੍ਹਾਂ ਹੀ ਮੈਨੂੰ ਐਂ ਲੱਗਦਾ, ਤੁਹਾਡੀ ਫਿਕਰ ਹੁੰਦੀ ਆ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਮੈਨੂੰ ਇੰਨੀ ਸਪੋਰਟ ਕੀਤੀ, ਮੈਨੂੰ ਇੱਥੋਂ ਤੱਕ ਲੈ ਕੇ ਆਇਓ, ਤੇ ਅੱਗੇ ਵੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੇ ਬਹੁਤ ਬਹੁਤ ਧੰਨਵਾਦ ਜੀ।